ਭੁੱਖੇ ਢਿੱਡ ਨਿਕਲ ਜਾਂਦੇ ਨੇ ਬਹੁਤ ਲੋਕ ਕੰਮ ਤੇ, ਕਿਉਂਕਿ ਜ਼ਿੰਮੇਦਾਰੀਆਂ ਅਕਸਰ ਭੁੱਖ ਨੂੰ ਮਾਰ ਦਿੰਦੀ ਹੈ। ਜ਼ਿੰਦਗੀ ਤਾਂ ਸਾਰੀ ਉਮਰ ਸਾਂਭਦੀ ਰਹੀ ਦੋ ਲੱਤਾਂ ਤੇ, ਮੌਤ ਦੇ ਨਖਰੇ ਤਾਂ ਦੇਖੋ, ਆਉਂਦੇ ਹੀ ਕਹਿ ਦਿੱਤਾ, ਮੈਨੂੰ ਚਾਰ ਮੋਢੇ ਚਾਹੀਦੇ ਨੇ। ਜਿਹੜੇ ਸਾਡੇ ਜਜ਼ਬਾਤਾਂ ਦੀ ਕਦਰ ਨਹੀਂ ਕਰ ਸਕਦੇ, ਉਹਨਾਂ ਦੇ ਪਿੱਛੇ ਪਾਗਲ ਹੋਣਾ ਪਿਆਰ ਨਹੀਂ, ਬੇਵਕੂਫੀ ਹੈ। ਸਾਰੀ ਰਾਤ ਇੰਤਜ਼ਾਰ ਕੀਤਾ ਉਸਦੇ ਜਵਾਬ ਦਾ, ਸਵੇਰ ਨੂੰ ਅਹਿਸਾਸ ਹੋਇਆ ਜਵਾਬ ਨਾ ਆਉਣਾ ਹੀ ਤਾਂ ਜਵਾਬ ਹੈ। ਜਵਾਬ ਤਾਂ ਹਰ ਗੱਲ ਦਾ ਦਿੱਤਾ ਜਾ ਸਕਦਾ ਹੈ, ਮਗਰ ਜਿਹੜਾ ਰਿਸ਼ਤਿਆਂ ਦੀ ਅਹਿਮੀਅਤ ਨਾ ਸਮਝ ਸਕਿਆ, ਉਹ ਸ਼ਬਦਾਂ ਨੂੰ ਕੀ ਸਮਝਣਗੇ। ਗਲੇ ਦਾ ਮੰਗਲ ਸੂਤਰ ਤੇ ਮੰਗ ਦਾ ਸਿੰਦੂਰ ਸਿਰਫ਼ ਵਿਆਹ ਹੋਣ ਦੇ ਪ੍ਰਮਾਣ ਨੇ, ਵਿਆਹ ਤੋਂ ਬਾਅਦ ਖੁਸ਼ੀ ਦਾ ਨਹੀਂ। ਸੱਚੀ ਮੁਹੱਬਤ ਕਰਨ ਵਾਲੀ ਔਰਤ ਤੁਹਾਡੇ ਤੋਂ ਇਹ ਤਿੰਨ ਗੱਲਾਂ ਕਦੇ ਵੀ ਨਹੀਂ ਦੱਸੇਗੀ। ਪਹਿਲਾ ਇਹ ਕਿ ਤੁਹਾਡੇ ਤੋਂ ਪਹਿਲਾਂ ਵੀ ਉਸਦੀ ਜ਼ਿੰਦਗੀ ਵਿੱਚ ਕੋਈ ਸੀ। ਦੂਸਰਾ, ਆਪਣੀ ਖੂਬਸੂਰਤੀ ਦੇ ਬਾਰੇ। ਤੀਸਰਾ, ਆਪਣੇ ਪਰਿਵਾਰ ਨਾਲ ਜੁੜੀ ਗੱਲਾਂ, ਕਿਉਂਕਿ ਉਹ ਤੁਹਾਨੂੰ ਕਦੇ ਵੀ ਗਵਾਉਣਾ ਨਹੀਂ ਚਾਹੁੰਦੀ।